ਹੈਲੋ।
ਹੈਲੋ।
ਹੈਲੋ, ਹਾਂਜੀ।
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ।
ਹਾਂਜੀ, ਰਾਤੀ ਤੁਸੀਂ ਫਿਰ ਬਿਜ਼ੀ ਸੀਗੇ ਨਾ, ਗੱਡੀ ਚਲਾ ਰਹੇ ਸੀ।
ਹਾਂਜੀ ਹਾਂਜੀ ਭੈਣ ਜੀ, ਦੱਸੋ, ਹੁਣ ਦੱਸੋ।
ਤੇ ਮੈਂ ਤੁਹਾਨੂੰ ਏਦਾਂ ਕਹਿੰਦੀ ਹਾਂ, ਦੇਖੋ ਤੁਸੀਂ ਫੈਮਿਲੀ ਦੇ ਵਿੱਚ ਉੱਥੋਂ ਇੰਡੀਆ ਤੋਂ ਕਹਿੰਦੇ ਕਿ ਮੇਰੀਆਂ ਕੁੜੀਆਂ ਹੀ ਆ, ਕੁੜੀ ਮੇਰੀ ਵਿਆਹੀ ਹੋਈ ਆ, ਉਹਦੇ ਵੀ ਘਰ ਦਾ ਬਾਹਰ ਦੁਬਈ ਦੇ ਵਿੱਚ ਆ। ਤੇ ਮੇਰਾ ਹਸਬੈਂਡ ਵੀ ਨਹੀਂ ਗਾ।
ਅੱਛਾ ਜੀ।
ਮੈਂ ਇੱਕ ਗੱਲ ਜਾਣਦੀ ਹਾਂ ਕਿ ਜਦੋਂ ਦੀ ਮੈਂ ਇੱਥੇ ਆਈ ਹਾਂ, ਅੱਜ ਤੱਕ ਮੇਰੇ ਬੱਚਿਆਂ ਦਾ ਤਾਂ ਕਿਸੇ ਨੇ ਪੁੱਛਿਆ ਨਹੀਂ ਵੀ ਹੈਗੇ ਵੀ ਆ ਕਿ ਨਹੀਂ ਹੈਗੇ ਗੇ। ਤੁਸੀਂ ਕਹਿੰਦੇ ਸੀਗੇ ਵੀ ਕੋਈ ਨਾ ਕੋਈ ਆ ਜਾਵੇ, ਮੈਨੂੰ ਉਮੀਦ ਨਹੀਂ ਵੀ ਮੇਰੇ ਪਿੱਛੇ ਕੋਈ ਸਟੈਪ ਚੱਕੂਗਾ ਮੇਰੀ ਫੈਮਿਲੀ ਚੋਂ।
ਨਹੀਂ ਭੈਣੇ, ਕੀ ਕੀ ਗੱਲ, ਤੁਸੀਂ ਗੱਲ ਤੇ ਦੱਸੋ ਇੱਕ ਵਾਰੀ, ਕੀ ਗੱਲ ਆ?
ਮੈਂ ਇੱਥੋਂ ਨਿਕਲਣਾ ਵਾ ਵੀਰੇ, ਮੇਰੇ ਤੋਂ ਦੋ ਲੱਖ ਰੁਪਏ ਮੰਗਦੇ ਪਏ ਆ, ਮੇਰੇ ਕੋਲ ਨਹੀਂ ਹੈਗਾ ਗਾ।
ਕਿੱਥੋਂ ਨਿਕਲਣਾ ਵਾ?
ਓਮਾਨ ਦੇ ਵਿੱਚ ਆ ਮੈਂ।
ਅੱਛਾ ਜੀ, ਤੇ ਕਦੋਂ ਦੇ ਗਏ ਓਮਾਨ ਚ ਤੁਸੀਂ?
ਓਮਾਨ 'ਚ ਮੈਨੂੰ ਛੇ ਮਹੀਨੇ ਹੋ ਗਏ। ਮੈਂ ਨਾ ਅਹ, ਬਸ ਮਤਲਬ ਮੈਨੂੰ ਡੇਢ ਸਾਲ ਹੀ ਹੋਇਆ ਵਾ ਇੱਥੇ ਆਈ ਨੂੰ। ਮੈਂ ਨਾ ਨੌ ਦਸ ਮਹੀਨੇ ਮੈਂ ਪਹਿਲਾਂ ਦੁਬਈ ਦੇ ਵਿੱਚ ਰਹੀ ਹਾਂ। ਉੱਥੇ ਮੇਰਾ ਕੰਮ ਨਹੀਂ ਸੈੱਟ ਬੈਠਾ, ਉੱਥੇ ਮੇਰੇ ਤੇ ਫਾਈਨ ਲੱਗ ਗਿਆ। ਕਿਸੇ ਏਜੰਟ ਨੇ ਮੈਨੂੰ ਇੱਥੇ ਭੇਜ ਦਿੱਤਾ ਓਮਾਨ ਦੇ ਵਿੱਚ।
ਓਕੇ।
ਓਮਾਨ ਦੇ ਵਿੱਚ ਨਾ ਅਹ, ਵੈਸੇ ਮੈਨੂੰ ਜਿਹੜੇ ਘਰ ਦੇ ਵਿੱਚ ਹੁਣ ਮੈਂ ਕੰਮ ਕਰਦੀ ਪਈ ਸੀਗੀ, ਤਾਂ ਮੈਨੂੰ ਪਤਾ ਨਹੀਂ ਸੀਗਾ, ਮੇਰੀ ਨਾ ਕੁੜੀ ਦਾ ਐਕਸੀਡੈਂਟ ਹੋ ਗਿਆ। ਤਾਂ ਉਹ ਮੈਂ ਤੁਹਾਨੂੰ ਫੋਟੋਆਂ ਵੀ ਪਾ ਦੂੰਗੀ। ਤਾਂ ਜਦੋਂ ਮੈਂ ਆਪਣੇ ਰੂਮ 'ਚ ਆਈ, ਮੈਂ ਫੋਨ ਚੱਕਿਆ ਤੇ ਜਦੋਂ ਉਹਨਾਂ ਨੇ ਮੈਨੂੰ ਦਿਖਾ, ਉਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਫੋਨ ਲਾਤਾ ਨਾ, ਕੁੜੀ ਮੇਰੀ ਨੇ ਉੱਥੇ ਸੜਕ 'ਚ ਡਿੱਗੇ ਪਏ ਸੀਗੇ।
ਹਾਂਜੀ।
ਤੇ ਮੇਰੇ ਤੋਂ ਨਹੀਂ, ਮੈਂ ਫਿਰ ਵੀ ਇੱਕ ਮਾਂ ਵਾਂ, ਮਾਂ ਆਪਣੇ ਬੱਚਿਆਂ ਨੂੰ ਏਦਾਂ ਨਹੀਂ ਦੇਖ ਸਕਦੀ ਗੀ। ਤੇ ਮੈਂ ਜਦੋਂ ਦੇਖਿਆ ਤੇ ਮੈਂ ਚੀਕਾਂ ਮਾਰਨ ਲੱਗ ਗਈ, ਜ਼ੋਰ ਜ਼ੋਰ ਨਾਲ ਰੋਣ ਲੱਗ ਗਈ। ਤੇ ਉਹ ਮੇਰਾ ਜਿਹੜਾ ਬਾਬਾ ਸੀਗਾ, ਉਹ ਸਾਰੀ ਫੈਮਿਲੀ ਮੇਰੀ ਇਕੱਠੀ ਹੋ ਕੇ ਆ ਗਈ। ਮੈਂ ਉਹਨਾਂ ਨੂੰ ਕਹਿ ਤਾ, ਮੈਂ ਕਿਹਾ ਮੈਨੂੰ ਐਮਰਜੈਂਸੀ ਘਰੇ ਭੇਜ ਦਿਓ, ਮੈਂ ਆ ਜਾਊਂਗੀ ਵਾਪਸ। ਉਹਨਾਂ ਨੇ ਮੈਨੂੰ ਘਰੇ ਨਹੀਂ ਭੇਜਿਆ, ਮੈਨੂੰ ਸਿੱਧਾ ਆਫਿਸ ਵਿੱਚ ਛੱਡ ਗਏ। ਹੁਣ ਜਿਹੜੀ ਆਫਿਸ ਵਾਲੀ ਮੈਡਮ, ਉਹ ਕਹਿੰਦੀ ਜੇ ਤੂੰ ਘਰੇ ਜਾਣਾ ਦੋ ਲੱਖ ਰੁਪਈਆ ਭਰ ਤੇ ਜਾ ਵੜਾ। ਦੋ ਲੱਖ ਰੁਪਈਆ ਵੀਰੇ, ਮੇਰੇ ਤਾਂ ਘਰ ਵੀ ਹੈ ਨੀ ਗਾ, ਮੇਰੇ ਘਰ ਦੀ ਛੱਤ ਪਾਉਣ ਵਾਲੀ ਪਈ ਓਦਾਂ ਹੀ। ਮੇਰੇ ਬੱਚੇ ਇਸ ਤਰ੍ਹਾਂ ਮੇਰੀ ਵੱਡੀ ਕੁੜੀ ਕੋਲੇ ਰਹਿੰਦੇ, ਜਵਾਕ ਮੇਰੇ ਰਲਦੇ ਪਏ। ਮੈਂ ਬਹੁਤ ਮਜਬੂਰ ਆ, ਕੰਦੀ ਤੇ ਵੀ ਹੈਗੀ ਆ ਮੈਂ।
ਭੈਣੇ, ਪੇ ਪਿੰਡ ਕਿਹੜਾ ਤੁਸੀਂ ਵਿਆਹੇ ਕਿੱਥੇ ਜੇ?
ਮੈਂ ਪਿੰਡ ਕੰਡਿਆਲ ਵਿਆਹੀ ਆ।
ਕੰਡਿਆਲ ਜ਼ਿਲ੍ਹਾ?
ਜ਼ਿਲ੍ਹਾ ਸਾਨੂੰ ਮੋਗਾ ਹੀ ਲੱਗਦਾ ਵਾ।
ਓਕੇ, ਤੇ ਭੈਣੇ ਪਰਿਵਾਰ ਚ ਕੌਣ ਕੌਣ ਆ ਤੁਹਾਡੇ?
ਫੈਮਿਲੀ ਦੇ ਵਿੱਚੋਂ ਕਿ ਅਹ, ਮੇਰੇ ਸਹੁਰਿਆਂ 'ਚ?
ਹਾਂਜੀ।
ਮੇਰੀ ਜੇਠ ਜੇਠ ਤਾਂ ਇੱਕ ਵੱਡਾ ਵਾ, ਉਹਨਾਂ ਵੈਸੇ ਤਾਂ ਮੈਂ ਸੱਚ ਦੱਸਦੀ ਹਾਂ, ਜਦੋਂ ਮੇਰੇ ਘਰ ਵਾਲਾ ਹੀ ਹੈ ਨਹੀਂ, ਉਹਨਾਂ ਨੇ ਕਿਸੇ ਨੇ ਰਿਸ਼ਤਾ ਰੱਖਿਆ ਹੀ ਨਹੀਂ ਆ।
ਓਕੇ, ਚਲੋ, ਤੇ ਕੋਈ ਪਰਿਵਾਰ ਦੇ ਵਿੱਚ ਕੋਈ ਬੱਚੇ ਹੋਣ ਤੁਹਾਡੇ, ਭੈਣ ਭਰਾ ਕੋਈ ਆਪਣਾ, ਕੋਈ ਪੇਕਿਆਂ ਚੋਂ?
ਹਾਂ, ਬੱਚੇ ਮੇਰੇ ਬੱਚੇ ਮੇਰੇ ਹੈਗੇ ਆ, ਮੇਰੀ ਬੇਟੀ ਹੈਗੀ ਆ ਇੱਕ ਵਿਆਹੀ ਹੋਈ ਆ, ਤੇ ਮਤਲਬ ਦੋ ਕੁੜੀਆਂ ਮੇਰੀਆਂ ਕੁਆਰੀਆਂ ਵਾ, ਛੋਟੀਆਂ ਵਾ ਹਜੇ।
ਓਕੇ। ਜਿਹੜੀ ਬੱਚੀ ਵਿਆਹੀ ਆ ਉਹਨੂੰ ਤੇ ਉਹਦੇ ਹਸਬੈਂਡ ਨੂੰ ਤੁਸੀਂ ਇੱਕ ਵਾਰੀ ਇੱਥੇ ਮੇਰੇ ਕੋਲ ਭੇਜਿਓ, ਮੈਂ ਬਹਿ ਕੇ ਗੱਲ ਕਰਾਂਗਾ ਉਹਨਾਂ ਨਾਲ। ਠੀਕ ਹੈ ਜੀ।
ਉਹਨਾਂ ਦੇ ਹਸਬੈਂਡ ਤਾਂ ਇੱਥੇ ਦੁਬਈ ਦੇ ਵਿੱਚ ਆ।
ਕੋਈ ਗੱਲ ਨਹੀਂ, ਬੇਟੀ ਨੂੰ ਕਹੋ ਕਿ ਆਪਣਾ ਕੋਈ ਪਰਿਵਾਰਕ ਮੈਂਬਰ, ਕੋਈ ਤੁਹਾਡੇ ਪੇਕਿਆਂ 'ਚ ਕੋਈ ਭਰਾ, ਕੋਈ ਭੈਣ, ਕੋਈ ਨਹੀਂ ਹੈਗਾ?
ਹੈਗੀਆਂ ਭੈਣਾਂ ਮੇਰੀਆਂ ਹੈਗੀਆਂ ਵਾ ਸਾਰੀਆਂ, ਉਹਨਾਂ ਨੂੰ ਤਾਂ ਇਹ ਚੀਜ਼ ਬਾਰੇ ਪਤਾ ਵੀ ਨਹੀਂ ਗਾ ਵੀ ਮੈਂ ਏਦਾਂ ਫਸੀ ਹੋਈ।
ਤੇ ਨਹੀਂ ਭੈਣੇ, ਹੁਣ ਤੇ ਦੱਸਣਾ ਹੀ ਪੈਣਾ ਵਾ, ਹੁਣ ਜੇ ਫਸਿਆ ਤੇ ਦੱਸਣਾ ਤੇ ਪੈਣਾ ਹੀ ਆ, ਠੀਕ ਹੈ ਜੀ। ਕੱਲ੍ਹ ਨੂੰ ਵੀ ਤੇ ਪਤਾ ਲੱਗਣਾ ਹੀ ਆ ਉਹਨਾਂ ਨੂੰ।
ਹੂੰ ਹੂੰ।
ਤੁਸੀਂ ਇੱਦਾਂ ਕਰੋ, ਭਰਾ ਹੈਗਾ ਤੁਹਾਡਾ ਭਰਾ?
ਨਹੀਂ ਵੀਰੇ, ਮੇਰਾ ਭਰਾ ਹੈ ਨਹੀਂ, ਨਾ ਮੇਰਾ ਮੰਮੀ ਨਾ ਡੈਡੀ ਨਾ ਭਰਾ ਹੈਗਾ ਵਾ।
ਪੇਕੇ ਕਿਹੜੀ ਜਗ੍ਹਾ ਵਾ?
ਅਸੀਂ ਭੈਣਾਂ ਭੈਣਾਂ ਹੀ ਆ ਪੰਜ, ਚਾਰ ਪੰਜ।
ਪੇਕੇ ਪੇਕੇ ਕਿੱਥੇ? ਪੇਕੇ ਪੇਕੇ ਕਿੱਥੇ ਆ?
ਇੱਕ ਮੇਰੇ ਧਰਮਕੋਟ ਹੈ, ਧਰਮਕੋਟ ਮੋਗੇ ਦੇ ਨਾਲ ਹੀ ਆ, ਮੋਗਾ ਸਾਨੂੰ ਜ਼ਿਲ੍ਹਾ ਪੈਂਦਾ ਵਾ।
ਇੱਕ ਆਪਣੀ ਫੋ ਇੱਕ ਆਪਣੀ ਫੋਟੋ ਇੱਕ ਆਪਣੀ ਫੋਟੋ ਭੇਜਿਓ ਮੈਨੂੰ, ਇੱਕ ਆਪਣਾ ਪੇਕਿਆਂ ਦਾ ਅਤੇ ਸਹੁਰਿਆਂ ਦਾ ਐਡਰੈਸ ਭੇਜਿਓ, ਠੀਕ ਹੈ ਜੀ। ਅਤੇ ਇੱਦਾਂ ਕਰਿਓ, ਤੁਸੀਂ ਆਪਣੀ ਆਪਣੀ ਬੇਟੀ ਨੂੰ ਕਹੋ ਕਿ ਇੱਕ ਵਾਰੀ ਸਾਡੇ ਨਾਲ ਗੱਲ ਕਰੇ, ਠੀਕ ਹੈ ਜੀ।
ਠੀਕ ਹੈ, ਮੈਂ ਭੇਜ
ਹਾਂ ਹਾਂ, ਠੀਕ ਹੈ ਜੀ, ਕੋਈ ਗੱਲ ਨਹੀਂ, ਮੰਗਵਾ ਲਾਂਗੇ।
ਹਾਂਜੀ, ਮੈਂ ਹੁਣੇ ਕਹਿ ਦਿੰਦੀ ਹਾਂ।
ਏਜੰਟ ਕਿੱਥੋਂ ਦਾ ਤੁਹਾਡਾ?
ਹੂੰ। ਏਜੰਟ ਹੈਗਾ ਵਾ ਇੱਕ ਅੰਮ੍ਰਿਤਸਰ ਦਾ ਵਾ।
ਅੰਮ੍ਰਿਤਸਰ ਦਾ। ਤੁਸੀਂ ਆਏ ਕਿੱਦਾਂ ਉਹਦੇ ਉਹਦੇ ਕਿੱਦਾਂ ਕੰਟੈਕਟ 'ਚ ਕਿੱਦਾਂ ਆਏ ਉਹਦੇ 'ਚ?
ਸਿੱਖ ਹੈ ਉਹ। ਉਹ ਦੁਬਈ ਤੋਂ ਆਈ ਹਾਂ ਮੈਂ ਉਹਦੇ ਕਨੈਕਟ 'ਚ।
ਕਿੰਨੇ ਪੈਸੇ ਲਏ ਸੀ ਉਹਨੇ ਤੁਹਾਡੇ ਤੋਂ?
ਉਹਨੇ ਪੈਸਾ ਮੇਰੇ ਤੋਂ ਕੋਈ ਨਹੀਂ ਲਿਆ, ਮੈਂ ਝੂਠ ਨਹੀਂ ਮਾਰਦੀ ਵੀਰੇ, ਪਰ ਹੁਣ ਮਤਲਬ
ਕੀ ਹੁੰਦਾ ਵਾ ਭੈਣੇ, ਕੀ ਹੁੰਦਾ ਵਾ ਕਿ ਕਈਆਂ ਤੋਂ ਐ- ਦੋਵਾਂ ਬੰਨਿਓ ਪੈਸੇ ਲੈ ਲੈਂਦੇ, ਕਈਆਂ ਤੋਂ ਕੀ ਹੁੰਦਾ ਵਾ ਕਿ ਏਜੰਟ ਨੂੰ ਕੁੜੀ ਦੇ ਕੇ ਤੇ ਏਜੰਟ ਤੋਂ ਪੈਸੇ ਲੈ ਲੈਂਦੇ ਆ, ਇਹ ਜਿਹੜੇ ਹੁੰਦੇ ਇੱਥੋਂ ਦੇ ਨਿੱਕੇ ਏਜੰਟ ਹੁੰਦੇ ਆ।
ਮੈਂ ਉਹਨੂੰ ਬਹੁਤ ਉਹਦੇ ਹੱਕ ਵਿੱਚ ਘੁੰਮੀ ਹਾਂ। ਇੱਦਾਂ ਕਰਦੇ ਆ, ਇੱਦਾਂ ਕਰਦੇ ਆ, ਇੱਦਾਂ ਹੀ ਕਰਦੇ ਆ, ਇੱਦਾਂ ਫਰਾਡ ਚੱਲਦਾ ਪਿਆ ਨਾ, ਇੱਦਾਂ ਹੀ ਕਰਦੇ, ਇੱਦਾਂ ਹੀ ਮੇਰੇ ਤੋਂ ਇਹਨਾਂ ਨੇ ਸਾਰਿਆਂ ਨੇ ਇੱਦਾਂ ਹੀ ਲਾਏ, ਤਾਂਹੀਓ ਤਾਂ ਹੁਣ ਮੇਰੀ ਕੋਈ ਗੱਲ ਨਹੀਂ ਸੁਣਦੇ ਪਏ, ਨਾ ਦੁਬਈ ਵਾਲੇ ਸੁਣਦੇ ਪਏ, ਨਾ ਇਹ ਸੁਣਦਾ ਪਿਆ ਵਾ ਏਜੰਟ।
ਹਾਂ, ਏਜੰਟ ਦਾ ਕੀ, ਏਜੰਟ ਦਾ ਤੁਹਾਡਾ ਤੁਹਾਡਾ ਏਜੰਟ, ਮੇਰੀ ਗੱਲ ਸੁਣ, ਤੁਹਾਡਾ ਏਜੰਟ ਦਾ ਨਾਂ ਕੀ ਆ?
ਲਾਰੇ ਲਾਈ ਜਾਂਦਾ ਤੈਨੂੰ। ਮੈਂ ਏਜੰਟ ਦਾ ਨਾਮ ਮੈਂ ਤਾਂ ਠੀਕ ਹੈ ਵੀਰੇ, ਚੇਤਾ ਭੁੱਲਿਆ ਹੋਇਆ ਵਾ, ਮੈਂ ਤੁਹਾਨੂੰ ਨੰਬਰ ਉਹਦਾ ਸੈਂਡ ਕਰ ਦਿੰਦੀ ਹਾਂ ਮੈਨੂੰ।
ਹਾਂਜੀ ਭੈਣੇ, ਤੁਸੀਂ ਏਜੰਟਾਂ ਦੇ ਮੇਰੀ ਗੱਲ ਸੁਣੋ, ਕਿੰਨੀਆਂ ਬੇਵਕੂਫੀਆਂ ਵਰਤਣੀਆਂ ਆਪਾਂ ਆਪਾਂ ਜਿਨ੍ਹਾਂ ਦੇ ਥਰੂ ਬਾਹਰ ਆਉਂਦੇ ਆਪਾਂ ਨੂੰ ਉਹਨਾਂ ਦਾ ਪਤਾ ਹੀ ਨਹੀਂ ਹੈ ਕੌਣ ਵਾ, ਕੀ ਨਾਂ ਵਾ, ਕਿੱਥੋਂ ਦੇ ਆ। ਆਪਾਂ ਐਵੇਂ ਭੈਣੇ ਮੂੰਹ ਚੱਕ ਕੇ ਫਿਰ ਚੱਲ ਜਾਈਦਾ ਉਹਨਾਂ ਦੇ ਪਿੱਛੇ ਲੱਗ ਕੇ, ਫਿਰ ਬਾਅਦ ਚ ਰੋਣਾ ਹੀ ਆ, ਫਿਰ ਹੋਰ ਕੀ ਹੋਣਾ ਵਾ? ਦੱਸੋ। ਤੁਹਾਨੂੰ ਇਹ ਨਹੀਂ ਪਤਾ ਮੇਰੇ ਏਜੰਟ ਦਾ ਨਾਂ ਕੀ ਆ, ਮੇਰਾ ਏਜੰਟ ਕਿੱਥੋਂ ਦਾ ਵਾ, ਠੀਕ ਹੈ ਜੀ। ਭੈਣੇ, ਆਪਾਂ ਤੇ ਆਪਣੀ ਧੀ ਭੈਣ ਨੂੰ ਕਿਸੇ ਨਾਲ ਇੱਦਾਂ ਮਤਲਬ ਕਿ ਕੀ ਹੁੰਦਾ ਨੇ, ਹੱਟੀ ਤੱਕ ਨਾ ਘੱਲੀਏ, ਦੁਕਾਨ ਤੱਕ ਨਾ ਘੱਲੀਏ, ਤੇ ਤੁਸੀਂ ਮੂੰਹ ਚੱਕ ਕੇ ਭੈਣੇ ਦੂਜੇ ਦੇਸ਼ਾਂ 'ਚ ਚੱਲ ਜਾਂਦੀਆਂ ਜੀ, ਫਿਰ ਬਾਅਦ ਵਿੱਚ ਰੋਂਦੀਆਂ ਜੇ, ਹਨਾ, ਫਿਰ ਪਛਤਾਉਣਾ ਹੀ ਆ, ਫਿਰ ਹੋਰ ਕੀ ਕਰਨਾ। ਹੁਣ ਮੰਨ ਕੇ ਚਲੋ ਕਿਹਨੂੰ ਮਾਸੀ ਆਖੋਗੇ ਤੁਸੀਂ, ਹੁਣ ਕਿਹਨੂੰ ਕਹੋਗੇ ਕਿ ਮੈਨੂੰ ਕਢਵਾ?
ਨਹੀਂ ਵੀਰੇ, ਪਤਾ ਕੀ ਗੱਲ ਹੈ, ਮੈਂ ਮੈਂ ਪਹਿਲਾਂ ਵੀ ਇੱਥੇ ਉਦੋਂ ਮੇਰਾ ਹਸਬੈਂਡ ਹੈਗਾ ਸੀਗਾ, ਮੈਂ ਆਪਣਾ ਘਰ ਵੀ ਪਾਇਆ, ਦੋ ਲੱਖ ਰੁਪਈਆ ਵੀ ਲਾਇਆ, ਮੇਰੇ ਸਿਰ ਕਰਜ਼ਾ ਸੀਗਾ, ਉਦੋਂ ਵੀ ਮੈਂ ਦੋ ਸਾਲ ਓਮਾਨ ਚ ਲਾਏ ਸੀਗੇ, ਪਰ ਆ ਆਖਰੀ ਵਾਰੀ ਮੈਂ ਫਸ ਗਈ ਹਾਂ।
ਨਹੀਂ ਭੈਣੇ, ਫਿਰ ਜੇ ਤੁਸੀਂ ਓਮਾਨ 'ਚ ਪਹਿਲਾਂ ਵੀ ਗਏ ਸੀ, ਫਿਰ ਤੁਹਾਨੂੰ ਓਮਾਨ ਦੇ ਹਾਲਾਤਾਂ ਦਾ ਪਤਾ ਵਾ ਕੀ ਬਣਦੀ ਉੱਥੇ, ਤੇ ਫਿਰ ਤੁਸੀਂ ਕਿੱਦਾਂ ਬੇਵਕੂਫਾਂ ਵਾਲੇ ਫਿਰ ਉੱਥੇ ਫਿਰ ਤੁਸੀਂ ਚਲੇ ਗਏ ਜੇ। ਮੈਨੂੰ ਨਾ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਜਿਹਨਾਂ ਧੀਆਂ ਭੈਣਾਂ ਨੂੰ ਨਹੀਂ ਪਤਾ ਉੱਧਰਲੇ ਹਾਲਾਤਾਂ ਦਾ, ਚਲੋ ਉਹ ਤੇ ਜਾਣ ਹਨਾ, ਚਲੋ ਫਸ ਜਾਣ ਵੱਖਰੀ ਗੱਲ ਆ। ਤੁਹਾਨੂੰ ਤੇ ਪਤਾ ਹੀ ਸਾਰਾ ਪਤਾ ਹੈ, ਤੁਸੀਂ ਉੱਥੇ ਰਹਿ ਕੇ ਵੇ ਆ, ਤੁਸੀਂ ਫਿਰ ਕਿਉਂ ਹੱਥ ਚੱਕੀ ਉੱਧਰ ਜਾਣ ਦੀ? ਇਹ ਦੱਸੋ ਮੈਨੂੰ। ਹਾਂਜੀ।
ਨੈਟਵਰਕ ਪ੍ਰੋਬਲਮ ਆ ਗਈ ਲੱਗਦਾ। ਆ ਸੰਗ ਜੀ, ਫੋਨ ਕੱਟਿਆ ਗਿਆ ਸੀਗਾ। ਅ, ਮੇਰਾ ਇਹ ਵੀਡੀਓ ਬਣਾਉਣ ਦਾ ਇੱਕੋ ਮਕਸਦ ਆ ਕਿ ਆਪਣੇ ਪੰਜਾਬ ਦੀਆਂ ਧੀਆਂ ਭੈਣਾਂ ਬਹੁਤ ਆ, ਇਹਨਾਂ ਦੇਸ਼ਾਂ ਦੇ ਵਿੱਚ, ਜਿਵੇਂ ਓਮਾਨ ਦੇ ਵਿੱਚ, ਇਹਨਾਂ ਦੇਸ਼ਾਂ ਵਿੱਚ ਜਾ ਕੇ ਫਸ ਜਾਂਦੀਆਂ ਵਾ। ਸੋ ਮੈਂ ਵੀਡੀਓ ਬਣਾ ਕੇ ਇੱਕ ਮੈਸੇਜ ਦੇਣਾ ਚਾਹੁੰਦਾ ਆਪਣੀਆਂ ਧੀਆਂ ਭੈਣਾਂ ਨੂੰ ਕਿ ਭੈਣੋ, ਇੱਥੇ ਖਾ ਲਓ, ਥੋੜ੍ਹੀ ਖਾ ਲਓ, ਅੱਧੀ ਖਾ ਲਓ, ਅਚਾਰ ਨਾਲ ਖਾ ਲਓ, ਹੈ ਨਾ, ਪਰ ਇਹਨਾਂ ਦੇਸ਼ਾਂ ਦੇ ਵਿੱਚ ਨਾ ਜਾਓ। ਮੈਂ ਨਹੀਂ ਕਹਿੰਦਾ ਦੇਸ਼ ਨਹੀਂ ਮਾੜੇ, ਦੇਸ਼ ਵਾਹਿਗੁਰੂ ਦੀ ਮਿਹਰ ਨਾਲ ਸਾਰੇ ਚੰਗੇ ਆ, ਕੋਈ ਦੇਸ਼ ਨਹੀਂ ਮਾੜਾ, ਪਰ ਉੱਥੇ ਕੋਈ ਚੰਦ ਕੁ ਪਰਸੈਂਟ ਲੋਕ ਇਹੋ ਜਿਹੇ ਹੁੰਦੇ ਆ ਕਿ ਜਿਹੜੇ ਪੈਸੇ ਦੀ ਖਾਤਰ ਅ, ਰੱਬ ਨੂੰ ਭੁੱਲ ਜਾਂਦੇ ਆ। ਹੁਣ ਜਿਹੜੀਆਂ ਭੈਣਾਂ ਫਸਦੀਆਂ ਵਾ, ਇਹਨਾਂ ਨੂੰ ਉਹ ਅਰਬੀ ਨਹੀਂ ਫਸਾਉਂਦੇ, ਇਹਨਾਂ ਨੂੰ ਭੈਣਾਂ ਨੂੰ ਆਪਣੇ ਹੀ ਲੋਕ ਜਿਹੜੇ ਫਸਾਉਂਦੇ ਆ। ਠੀਕ ਹੈ ਜੀ, ਦਸ ਹਜ਼ਾਰ ਕੋਈ ਲੈ ਲੈਂਦਾ ਕਮਿਸ਼ਨ, ਕੋਈ ਵੀਹ ਹਜ਼ਾਰ ਕਮਿਸ਼ਨ ਲੈ ਕੇ ਤੇ ਉੱਧਰ ਦੇ ਦਿੰਦੇ ਆ। ਤੁਸੀਂ ਇਹ ਨਾ ਸੋਚੋ ਕਿ ਸਾਡੇ ਕੋਲ ਕਿਹੜਾ ਇਹਨਾਂ ਕੋਈ ਪੈਸਾ ਲਿਆ ਵਾ, ਅਸੀਂ ਕਿਹੜਾ ਵੀ ਹੈ ਨਾ ਵੀ ਲੁੱਟਿਆ ਜਾਣਾ ਵਾ। ਤੁਹਾਡੇ ਕੋਲ ਮੰਨਦਾ ਵੀ ਨਹੀਂ ਇਹਨਾਂ ਪੈਸਾ ਲਿਆ, ਪਰ ਤੁਹਾਨੂੰ ਇੱਧਰੋਂ ਉੱਧਰ ਭੇਜ ਕੇ, ਓਮਾਨ ਦੇ ਵਿੱਚ ਭੇਜ ਕੇ ਉੱਥੋਂ ਸ਼ੇਖਾਂ ਤੋਂ ਪੈਸੇ ਲੈ ਲੈਂਦੇ ਤੇ ਮੋਟੀ ਰਕਮ ਦੋ ਦੋ ਲੱਖ, ਤਿੰਨ ਤਿੰਨ ਲੱਖ ਰੁਪਇਆ ਉੱਥੋਂ ਲੈ ਲੈਂਦੇ ਆ। ਫਿਰ ਜਿਹਨਾਂ ਨੇ ਪੈਸੇ ਦੇ ਕੇ ਕੁੜੀ ਮੰਗਾਈ ਹੁੰਦੀ ਹੈ ਘਰੇ ਕੰਮ ਕਰਨ ਵਾਸਤੇ ਜਾਂ ਉੱਦਾਂ ਵੀ, ਉਹਨਾਂ ਨੇ ਤਾਂ ਆਪਣੀ ਪੂਰਤੀ ਕਰਨੀ ਹੁੰਦੀ ਆ। ਹਾਂਜੀ ਭੈਣ ਜੀ,
ਮੇਰੇ ਤੋਂ ਮੁੜਿਆ ਸੀ।
ਤੁਸੀਂ ਭੈਣੇ ਇੱਦਾਂ ਕਰੋ, ਤੁਸੀਂ ਆਪਣੀ ਆਪਣੀ ਬੇਟੀ ਨੂੰ ਇੱਥੇ ਭੇਜੋ ਇੱਕ ਵਾਰੀ।
ਮੈਂ ਨਾ ਉਹਦਾ ਨਾਮ ਲੈ ਹਾਂ, ਮੈਂ ਨਾ ਏਜੰਟ ਦਾ ਨਾਮ ਮੈਂ ਨਾ ਏਜੰਟ ਦਾ ਵੀਰੇ ਨਾਮ ਲਿਖ ਕੇ ਭੇਜ ਦਿੱਤਾ। ਮੇਰੇ ਕੋਲ ਦੀ ਇਸ ਕਰਕੇ ਮੈਂ ਦੱਸਿਆ ਨਹੀਂ ਤੁਹਾਨੂੰ।
ਨਾਮ ਵੀ ਉਹਦਾ ਭੇਜੋ ਲਿਖ ਕੇ ਤੇ ਮੈਨੂੰ ਉਹਦਾ ਅ, ਕੋਈ ਰੱਬ ਤੁਹਾਡਾ ਭਲਾ ਕਰਿਓ, ਕੋਈ ਉਹਦਾ ਕੋਈ ਕੀ ਉਹਨਾਂ ਦਿੰਦੇ ਆ, ਇਹ ਮੈਂ ਕੀ ਕਹਿਣ ਲੱਗਾ, ਹਾਂ, ਸੁਰਿੰਦਰ ਉਹਦਾ ਨਾਂ, ਠੀਕ ਹੈ।
ਨਾਮ।
ਭੈਣੇ, ਕੋਈ ਉਹਦੀ ਫੋਟੋ, ਕੋਈ ਉਹਦਾ ਮੋਬਾਈਲ ਨੰਬਰ ਵੀ ਭੇਜੋ, ਕਿੱਥੋਂ ਦਾ ਵਾ, ਐਡਰੈਸ ਵੀ ਭੇਜੋ, ਕੋਈ ਉਹਦਾ ਕੋਈ ਫੋਟੋ ਵੀ ਭੇਜੋ, ਉਹਦਾ ਐਡਰੈਸ ਭੇਜੋ ਕਿੱਥੋਂ ਦਾ ਵਾ।
ਹਾਂ, ਮੋਬਾਈਲ ਨੰਬਰ ਹੈਗਾ, ਫੋਟੋ ਨਹੀਂ ਹੈਗੀ। ਠੀਕ ਹੈ।
ਓਕੇ।
ਦੋਸਤੋ, ਅੱਜ ਕੱਲ ਇਸ ਤਰ੍ਹਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਆ ਰਹੀਆਂ ਨੇ। ਏਜੰਟ ਕੁਝ ਕੁ ਪੈਸਿਆਂ ਵਾਸਤੇ ਸਾਡੀਆਂ ਧੀਆਂ ਭੈਣਾਂ ਨੂੰ ਉਧਰ ਫਸਾ ਰਹੇ ਨੇ। ਸੋ ਇਹਨਾਂ ਏਜੰਟਾਂ ਤੋਂ ਸਾਵਧਾਨ ਰਹੋ ਅਤੇ ਆਪਣੀ ਧੀ ਭੈਣ ਨੂੰ ਬਿਨਾਂ ਕਿਸੇ ਜਾਣ ਪਛਾਣ, ਬਿਨਾਂ ਕਿਸੇ ਠੋਸ ਉੱਥੇ ਰੱਖ ਰਖਾਵ ਤੋਂ, ਬਿਨਾਂ ਕਿਸੇ ਸਕੇ ਸੰਬੰਧੀ ਤੋਂ ਨਾ ਭੇਜੋ। ਇੱਥੋਂ ਤੱਕ ਕਿ ਦੋਸਤੋ, ਉਧਰ ਜਾ ਕੇ ਸਕੇ ਸੰਬੰਧੀ ਵੀ ਬਦਲ ਜਾਂਦੇ ਨੇ। ਸੋ ਆਪਣੀ ਧੀ ਭੈਣ ਨੂੰ ਅਗਰ ਤੁਸੀਂ ਭੇਜਣਾ ਹੀ ਹੈ ਤਾਂ ਪੱਕੇ ਸਬੂਤ ਦੇ ਨਾਲ ਭੇਜੋ, ਪੱਕੇ ਇਰਾਦੇ ਦੇ ਨਾਲ ਭੇਜੋ ਅਤੇ ਉੱਥੇ ਉਸ ਨੂੰ ਕੋਈ ਸਾਂਭਣ ਵਾਲਾ ਹੋਵੇ, ਪੱਕੇ ਇੰਤਜ਼ਾਮ ਕਰਕੇ ਭੇਜੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।